ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਨਹਿ ਬਸੇ ਕਿਉ ਪਾਈਐ, ਜੋ ਲਉ ਮਨਹੁ ਨ ਤਜੈ ਵਿਕਾਰ। ਜਿਹ ਘਰ ਬਾਨ ਸਮਸਰ ਕੀਆ, ਤੇ ਪੂਰੇ ਸੰਸਾਰ। ਸਾਰ ਸੁਖ ਪਾਈਐ ਰਾਮਾ, ਇਹ ਪਾਈਐ ਪਦ ਤੇ ਵਿਸਰਾਮ ਲਾਉਣਾ ਹੈ। ਰੰਗ ਰਵਹੁ ਆਤਮੈ ਰਾਮ। ਰਹਾਉ। ਜਟਾ ਭਸਮ ਲੇਪਨ ਕੀਆ, ਕਹਾ ਗੁਫਾ ਮਹਿ ਬਾਸ। ਮਨ ਜੀਤੇ ਮਨ ਜੀਤੇ ਜਗ ਜੀਤਿਆ, ਜਾਂ ਤੇ ਵਿਖਿਆ ਤੇ ਹੋਏ ਉਦਾਸ। ਇਹ ਜੀਤੇ ਜੀਤਿਆ ਥੋੜਾ ਜਿਹਾ ਕਸ ਕੇ ਬੋਲਣਾ ਹੈ। ਅੰਜਨ ਦੇ ਸਵੈ ਕੋਈ, ਟੁਕ ਚਾਹਨ ਮਾਹਿ ਬਿਡਾਨ। ਅੰਜਨ ਦੇ ਸਭੈ ਕੋਈ, ਇੱਥੇ ਵਿਸਰਾਮ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਟੁਕ ਚਾਹਨ ਮਾਹਿ, ਇੱਥੇ ਠਮਕ, ਬਿਡਾਨ। ਗਿਆਨ ਅੰਜਨ ਜਿਹ ਪਾਇਆ, ਤੇ ਲੋਇਨ ਪਰਵਾਨ। ਕਹਿ ਕਬੀਰ ਅਬ ਜਾਣਿਆ, ਗੁਰ ਗਿਆਨ ਦੀਆ ਸਮਝਾਏ। ਗੁਰ ਪਦ ਤੇ ਯਮਕ ਲਾ ਦੇਣੀ ਹੈ। ਅੰਤਰਗਤ ਹਰ ਭੇਟਿਆ, ਅਬ ਮੇਰਾ ਮਨ ਕਤਹੂ ਨਾ ਜਾਏ।
ਰਿੱਧ ਸਿੱਧ ਜਾ ਕਉ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਤੇਰੇ ਕਹਿਣੇ ਕੀ ਗਤ ਕਿਆ ਕਹੋ, ਮੈਂ ਬੋਲਤ ਹੀ ਬੜ ਲਾਜ। RAM ਜਿਹ ਪਾਇਆ RAM।
ਹਾਂ, ਰਾਮ ਪਦ ਤੇ ਵਿਸਰਾਮ ਲਾਉਣਾ ਹੈ। ਰਾਮ ਜੇ ਪਾਇਆ ਰਾਮ,
ਤੇ ਭਵਹਿ ਨ ਬਾਰੈ ਬਾਰ।
ਇਹ ਤੇ ਪਦ ਤੇ ਵਿਸਰਾਮ ਹੈ।
ਰਹਾਉ। ਝੂਠਾ ਜਗ ਡਹਿਕੈ ਘਣਾ, ਦਿਨ ਦੁਇ ਬਰਤਨ ਕੀ ਆਸ। RAM ਉਦਕ ਜਿਹ ਜਨ ਪੀਆ, ਤਿਹ ਬਹੁਰ ਨ ਭਈ ਪਿਆਸ। ਗੁਰ ਪ੍ਰਸਾਦ ਜਿਹ ਬੂਝਿਆ, ਆਸਾ ਤੇ ਭਇਆ ਨਿਰਾਸ। ਸਭ ਸੱਚ ਨਦਰੀ ਆਇਆ, ਜੋ ਆਤਮ ਭਇਆ ਉਦਾਸ। RAM ਨਾਮ ਰਸ ਚਾਖਿਆ, ਹਰ ਨਾਮਾ ਹਰ ਤਾਰ।
ਹਾਂਜੀ, ਹਰ ਤਾਰ, ਹਰ ਤਾਰ, ਹਰ ਨਾਮਾ, ਹਰੀ ਦਾ ਨਾਮ, ਹਰ ਕੀ ਹਰੇਕ ਨੂੰ, ਤਾਰ ਕੀ ਤਾਰ ਦਿੰਦਾ ਹੈ।
ਕਹੋ ਕਬੀਰ,
ਵੱਖਰਾ ਕਰਨਾ ਹੈ ਪਾਠ, ਹਰਤਾਰ ਨਹੀਂ ਕਹਿਣਾ।
ਕਹੋ ਕਬੀਰ ਕੰਚਨ ਭਇਆ, ਭ੍ਰਮ ਗਿਆ ਸਮੁੰਦਰੈ ਪਾਰ।
ਭ੍ਰਮ ਗਿਆ ਸਮੁੰਦਰੈ ਪਾਰ।
ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵਹਿ ਗੇ। ਸੁਨਹਿ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਇ ਜਾਵਹਿ ਗੇ। ਬਹੁਰ ਹਮ ਕਾਹੇ ਆਵਹਿ ਗੇ। ਆਵਣ ਜਾਣਾ ਹੁਕਮ ਤਿਸੈ ਕਾ, ਹੁਕਮੈ ਬੁੱਝ ਸਮਾਵਹਿ ਗੇ।
ਗੇ ਵਿੱਚ ਸਾਰੇ ਪਦਾਂ ਦੇ ਡੈਸ਼ ਦੇ ਕੇ ਬੋਲਣਾ, ਇਕੱਠਾ ਪਾਠ ਹੈ। ਸਮਾਵਹਿ
ਰਹਾਉ। ਜਬ ਚੂਕੈ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵਹਿ ਗੇ। ਦਰਸ਼ਨ ਛੋੜ ਭਏ ਸਮਦਰਸੀ।
ਸਾਮਦਰਸੀ ਪੋਲਾ, ਸਾਮਦਰਸੀ, ਸਮਦਰਸੀ ਕਸ ਕੇ ਨਹੀਂ ਬੋਲਣਾ।
ਦਰਸ਼ਨ ਛੋੜ ਭਏ ਸਮਦਰਸੀ, ਏਕੋ ਨਾਮ ਧਿਆਵਹਿ ਗੇ। ਜਿਤ ਹਮ ਲਾਏ ਤਿਤ ਹੀ ਲਾਗੇ।
ਜੇਤ ਹਮ ਲਾਏ ਤਿਤ ਹੀ ਲਾਗੇ।
ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵਹਿ ਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਤੋ ਗੁਰ ਕੇ ਸ਼ਬਦ ਸਮਾਵਹਿ ਗੇ। ਜੀਵਤ ਮਰਹੁ ਮਰਹੁ ਫੁਨ ਜੀਵਹੁ, ਪੁਨਰਪ ਜਨਮ ਨ ਹੋਈ। ਕਹੋ ਕਬੀਰ ਜੋ ਨਾਮ ਸਮਾਨੇ, ਸੁਨ ਰਹਿਆ ਲੇਵ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।